ਜਿਹੜੀ ਕਹਾਵਤ ਅਸੀਂ ਸੁਣਦੇ ਹਾਂ ਕਿ ਜਦੋਂ ਘਰ ਕੱਚੇ ਸੀ ਤਾਂ ਲੋਕ ਸੱਚੇ ਸੀ, ਉਹ ਕਹਾਵਤ ਸ਼ਾਇਦ ਇਸੇ ਪਿੰਡ ਤੋਂ ਹੀ ਬਣੀ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਰਾਜਸਥਾਨ ਦੇ ਜ਼ਿਲ੍ਹਾ ਬਿਆਵਰ ਦੇ ਪਿੰਡ deomali ਦੇ ਵਿੱਚ। ਪਿੰਡ deomali ਬਹੁਤ ਪੁਰਾਣਾ ਤੇ ਪੂਰੇ ਭਾਰਤ ਦੇ ਵਿੱਚ ਇੱਕ ਮਸ਼ਹੂਰ ਪਿੰਡ ਆ। deomali ਪਿੰਡ ਦੀ ਗੱਲ ਕਰੀਏ ਤਾਂ ਇਹ ਅਜਮੇਰ ਤੋਂ ਤਕਰੀਬਨ 60 ਕਿਲੋਮੀਟਰ, ਬਿਆਵਰ ਤੋਂ 30 ਕੁ ਕਿਲੋਮੀਟਰ, ਭੀਲਵਾੜੇ ਤੋਂ 100 ਕੁ ਕਿਲੋਮੀਟਰ ਤੇ ਭੀਲਵਾੜਾ ਕਿਸ਼ਨਗੜ੍ਹ ਦੇ ਵਿਚਾਲੇ ਪੈਂਦਾ ਬਾਂਦਨਵਾੜਾ ਕਸਬੇ ਤੋਂ ਵੀ ਤਕਰੀਬਨ 35-40 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਸਿਆ ਹੋਇਆ। ਗੁੱਜਰ ਸਮਾਜ ਦਾ ਇਹ ਪਿੰਡ ਆ ਤੇ ਗੁੱਜਰ ਸਮਾਜ ਦੇ ਦੇਵਤਾ ਦੇਵ ਨਾਰਾਇਣ ਦਾ ਇੱਥੇ ਬਹੁਤ ਮਸ਼ਹੂਰ ਮੰਦਰ ਆ। ਦੋਸਤੋ, ਇਹ ਪਿੰਡ ਦੇ ਵਿੱਚ ਜਿੰਨੇ ਵੀ ਘਰ ਨੇ ਅੱਜ ਤੱਕ ਸਾਰੇ ਦੇ ਸਾਰੇ ਕੱਚੇ ਘਰ ਨੇ। ਬੇਸ਼ੱਕ ਇਸ ਪਿੰਡ ਦੀਆਂ ਸੜਕਾਂ, ਇਸ ਪਿੰਡ ਦੀਆਂ ਗਲੀਆਂ ਪੱਕੀਆਂ ਜ਼ਰੂਰ ਨੇ, ਪਰ ਇੱਥੇ ਜਿੰਨੇ ਘਰ ਨੇ ਉਹ ਹਰ ਇੱਕ ਘਰ ਸ਼ੁਰੂ ਤੋਂ ਹੀ ਕੱਚਾ ਹੈ। ਇੱਥੇ ਕਦੇ ਵੀ ਅੱਜ ਤੱਕ ਕਿਸੇ ਨੇ ਪੱਕਾ ਘਰ ਨਹੀਂ ਬਣਾਇਆ। ਜਦੋਂ ਇੱਥੇ ਦੇਵਤਾ ਦੇਵ ਨਾਰਾਇਣ ਜੀ ਆਏ ਤਾਂ ਉਹਨਾਂ ਨਾਲ ਇੱਥੋਂ ਦੇ ਜਿਹੜੇ ਪਿੰਡ ਵਾਸੀ ਸੀ ਉਹਨਾਂ ਦੇ ਨਾਲ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਤੇ ਉਹਨਾਂ ਨੇ ਵਚਨ ਦਿੱਤਾ ਸੀ ਕਿ ਇੱਥੇ ਜੇਕਰ ਕੱਚੇ ਘਰਾਂ ਦੇ ਵਿੱਚ ਜਿਹੜੇ ਲੋਕ ਵਸਣਗੇ ਉਹ ਸੁਖੀ ਵਸਣਗੇ। ਤੇ ਇੱਥੋਂ ਦੇ ਲੋਕਾਂ ਨੇ ਆਪਣੇ ਦੇਵਤੇ ਦੀਆਂ ਜਿਹੜੇ ਵਚਨ ਸੀ ਉਸ ਦੇ ਉੱਪਰ ਫੁੱਲ ਚੜ੍ਹਾਏ ਤੇ ਅੱਜ ਤੱਕ ਕਿਸੇ ਨੇ ਵੀ ਇੱਥੇ ਪੱਕਾ ਘਰ ਨਹੀਂ ਬਣਾਇਆ। ਚਾਹੇ ਕੋਈ ਕਰੋੜਾਂਪਤੀ ਬੰਦਾ ਹੈ, ਹਰ ਇੱਕ ਬੰਦੇ ਦਾ ਜਿਹੜਾ ਇੱਥੇ ਇਸ ਪਿੰਡ ਦੇ ਵਿੱਚ ਘਰ ਆ ਉਹ ਕੱਚਾ ਹੈ। ਦੋਸਤੋ, ਇਸ ਪਿੰਡ ਦੀ ਵੀ ਇੱਕ ਆਪਣੀ ਵੱਖਰੀ ਖੂਬਸੂਰਤੀ ਆ। ਇਸ ਪਿੰਡ ਦੇ ਵਿੱਚ ਟੂਰਿਸਟ ਦੇ ਵਜੋਂ ਬਾਹਰਲੇ ਮੁਲਕਾਂ ਤੱਕ ਦੇ ਲੋਕ ਇਸ ਪਿੰਡ ਨੂੰ ਦੇਖਣ ਆਉਂਦੇ ਨੇ। ਤੇ ਦੋਸਤੋ, ਜਿਹੜੀਆਂ ਗੱਲਾਂ ਆਪਾਂ ਕਰ ਰਹੇ ਸੀ ਕਿ ਘਰ ਕੱਚੇ ਤੇ ਲੋਕ ਸੱਚੇ, ਉਹ ਇਸ ਪਿੰਡ ਦੇ ਵਿੱਚ ਅੱਜ ਵੀ ਸੱਚੀਆਂ ਸਾਬਤ ਹੁੰਦੀਆਂ ਨੇ। ਇਸ ਪਿੰਡ ਦੀ ਜਿੰਨੀ ਜ਼ਮੀਨ ਆ ਜਾਂ ਪਿੰਡ ਦੇ ਵਿੱਚ ਜਿੰਨੇ ਲੋਕਾਂ ਦੇ ਘਰ ਨੇ, ਕਿਸੇ ਬੰਦੇ ਦੇ ਵੀ ਨਾ ਇਸ ਪਿੰਡ ਦੇ ਵਿੱਚ ਨਾ ਤਾਂ ਜ਼ਮੀਨ ਆ ਤੇ ਨਾ ਹੀ ਕਿਸੇ ਦੇ ਨਾਮ ਤੇ ਘਰ ਆ। ਸਾਰੀ ਪਿੰਡ ਦੀ ਜ਼ਮੀਨ ਤੇ ਜਿੰਨਾ ਰਕਬਾ ਉਹ ਸਾਰਾ ਇਹਨਾਂ ਦੇ ਦੇਵਤਾ ਦੇਵ ਨਾਰਾਇਣ ਜੀ ਦੇ ਨਾਮ ਤੇ ਹੀ ਆ। ਜੇਕਰ ਕੋਈ ਇੱਥੇ ਜ਼ਮੀਨ ਵੇਚਦਾ ਤਾਂ ਉਹ ਸਿਰਫ ਇੱਕ ਅਸ਼ਟਾਮ ਦੇ ਉੱਪਰ ਲਿਖ ਲਿਖਾ ਹੁੰਦਾ, ਇਸ ਤੋਂ ਉੱਪਰ ਕੁਝ ਵੀ ਨਹੀਂ ਹੈ। ਇੱਥੇ ਲੋਕ ਘਰਾਂ ਨੂੰ ਤਾਲਾ ਨਹੀਂ ਲਾਉਂਦੇ।
ਉਹ ਆਪਣੇ ਦੇਵਤੇ ਦੇ ਉੱਪਰ ਉਹਨਾਂ ਨੂੰ ਭਰੋਸਾ ਕਿ ਉਹ ਖੁਦ ਰਾਖੀ ਕਰਦੇ ਨੇ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਲੋਕ ਕਦੇ ਵੀ ਜਿਹੜਾ ਮੀਟ, ਸ਼ਰਾਬ ਇਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਕਰਦੇ। ਸਿਰਫ ਪਿੰਡ ਦੇ ਵਿੱਚ ਨਹੀਂ, ਜੇਕਰ ਦੱਸਦੇ ਆ ਕਿ ਕਿਸੇ ਬਾਹਰ ਵੀ ਜਾਂਦੇ ਆ ਤਾਂ ਬਾਹਰ ਵੀ ਇਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਤਾਂ ਦੋਸਤੋ, ਇਹ ਤੁਹਾਨੂੰ ਜਿਹੜਾ ਪਿੰਡ ਆ deomali ਉਹ ਦਿਖਾ ਰਹੇ ਹਾਂ। ਇਸ ਪਿੰਡ ਦੇ ਵਿੱਚ ਤੁਹਾਨੂੰ ਜਿੰਨੇ ਵੀ ਘਰ ਨਜ਼ਰ ਆਉਣਗੇ ਉਹ ਕੱਚੇ ਘਰ ਸਾਰੇ ਨਜ਼ਰ ਆਉਣਗੇ। ਵੈਸੇ ਇੱਥੇ ਹਰ ਤਰ੍ਹਾਂ ਦੀਆਂ ਸਹੂਲਤਾਂ ਨੇ, 12ਵੀਂ ਤੱਕ ਜਿਹੜਾ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਉਹ ਸਕੂਲ ਵੀ ਆ ਅਤੇ ਇਸ ਤੋਂ ਇਲਾਵਾ ਇੱਥੋਂ ਦੇ ਜਿਹੜੇ ਵਿਦਿਆਰਥੀ ਆ ਉਹ ਬਾਹਰਲੇ ਸ਼ਹਿਰਾਂ ਦੇ ਵਿੱਚ ਵੀ ਪੜ੍ਹਾਈ ਦੇ ਵਾਸਤੇ ਜਾਂਦੇ ਨੇ। ਗਲੀਆਂ ਆਪਾਂ ਦੇਖ ਰਹੇ ਹਾਂ ਦੋਸਤੋ, ਥੱਲੇ ਗਲੀਆਂ ਪੱਕੀਆਂ ਨੇ ਅਤੇ ਪਰ ਘਰ ਇੱਥੇ ਜਿਹੜਾ ਉਹ ਹਰ ਇੱਕ ਬੰਦਾ ਕੱਚਾ ਘਰ ਹੀ ਬਣਾਉਂਦਾ। ਨਾਲੋਂ ਨਾਲ ਆਪਾਂ ਤੁਹਾਨੂੰ ਕੁਝ ਘਰਾਂ ਦੀਆਂ ਵੀਡੀਓ ਵੀ ਦਿਖਾਵਾਂਗੇ। ਦੋਸਤੋ, ਇੱਦਾਂ ਦੇ ਜਿਹੜੇ ਪਿੰਡ ਨੇ ਉਹ ਵੱਖਰੀ ਤਰ੍ਹਾਂ ਦੇ ਪਿੰਡ ਕਿਤੇ ਕਿਤੇ ਦੇਖਣ ਨੂੰ ਮਿਲਦੇ ਨੇ ਅਤੇ ਉਹ ਸਾਰੀਆਂ ਚੀਜ਼ਾਂ ਅੱਜ deomali ਪਿੰਡ ਦੇ ਵਿੱਚ ਇੱਕ ਵੱਖਰਾਪਣ ਦੇਖਣ ਨੂੰ ਮਿਲਦਾ। ਇਸ ਪਿੰਡ ਦੇ ਲੋਕਾਂ ਦਾ ਕਦੇ ਵੀ ਕਹਿੰਦੇ ਆ ਕਿ ਕੋਈ ਲੜਾਈ ਝਗੜਾ ਨਹੀਂ ਹੋਇਆ। ਜੇਕਰ ਕੋਈ ਲੜਾਈ ਝਗੜਾ ਹੁੰਦਾ ਵੀ ਆ ਤਾਂ ਉਹ ਪਿੰਡ ਦੀ ਪੰਚਾਇਤ ਦੇ ਵਿੱਚ ਹੀ ਨਜਿੱਠ ਲਿਆ ਜਾਂਦਾ। ਤਾਂ ਦੋਸਤੋ, ਇਸ ਤੋਂ ਵੱਧ ਵਧੀਆ ਹੋਰ ਕੀ ਹੋ ਸਕਦਾ। ਇਹ ਪੁਰਾਣਾ ਪਿੰਡ ਹੋਣ ਕਰਕੇ ਇੱਥੇ ਅਕਸ਼ੇ ਕੁਮਾਰ ਦੀ ਫਿਲਮ ਉਸ ਦੀ ਵੀ ਸ਼ੂਟਿੰਗ ਹੋ ਚੁੱਕੀ ਆ। ਇਹ ਦੋਸਤੋ ਆਪਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਹਾਂ। ਪਿੰਡ ਦੀਆਂ ਗਲੀਆਂ ਅਤੇ ਪਿੰਡ ਦਾ ਆਸੇ-ਪਾਸੇ ਦਾ ਜਿਹੜਾ ਵਿਊ ਆ ਉਹ ਤੁਹਾਨੂੰ ਦਿਖਾ ਰਹੇ ਹਾਂ। ਸਾਹਮਣੇ ਪਹਾੜੀ ਦੇ ਉੱਪਰ ਜਿਹੜਾ ਦੇਵਤਾ ਦੇਵ ਨਾਰਾਇਣ ਜੀ ਦਾ ਮੰਦਿਰ ਬਣਿਆ ਹੋਇਆ ਅਤੇ ਦੱਸਦੇ ਆ ਕਿ ਮੰਦਿਰ ਉੱਚੀ ਜਗ੍ਹਾ 'ਤੇ ਆ ਅਤੇ ਪਿੰਡ ਨੀਵੀਂ ਜਗ੍ਹਾ 'ਤੇ ਆ ਅਤੇ ਉੱਚੀ ਜਗ੍ਹਾ ਤੋਂ ਜਿਹੜੇ ਦੇਵਤਾ ਨੇ ਉਹ ਇਸ ਪਿੰਡ ਦੀ ਖੁਦ ਹੀ ਰਖਵਾਲੀ ਕਰਦੇ ਨੇ। ਇਸ ਪਿੰਡ ਦੇ ਲੋਕਾਂ ਦੇ ਵਿਚਾਰ, ਇਸ ਪਿੰਡ ਦੇ ਲੋਕਾਂ ਦੀ ਖੁੱਲ੍ਹੀ ਡੁੱਲੀ ਸੋਚ ਆ ਦੋਸਤੋ। ਕਿਸੇ ਵੀ ਪਿੰਡ ਦੇ ਘਰ ਦੇ ਵਿੱਚ ਤੁਸੀਂ ਜਾ ਸਕਦੇ ਹੋ, ਕੋਈ ਮਨਾਹੀ ਨਹੀਂ ਹੈ। ਇਸ ਪਿੰਡ ਦਾ ਹਰ ਇੱਕ ਬੰਦਾ ਬਾਹਰੋਂ ਆਏ ਹਰ ਇੱਕ ਬੰਦੇ ਨੂੰ ਖੁੱਲ੍ਹੇ ਦਿਲ ਦੇ ਨਾਲ ਜੀ ਆਇਆਂ ਆਖਦਾ ਅਤੇ ਆਪਣੇ ਪਰਿਵਾਰ, ਆਪਣੇ ਰਿਸ਼ਤੇਦਾਰਾਂ ਦੀ ਤਰ੍ਹਾਂ ਸਮਝਦਾ ਕਿ ਤੁਸੀਂ ਜਿਹੜੇ ਮਰਜ਼ੀ ਘਰ ਦੇ ਵਿੱਚ ਜਾਓ, ਜਿਹੜੇ ਮਰਜ਼ੀ ਘਰ ਨੂੰ ਦੇਖ ਸਕਦੇ ਹੋ। ਤਾਂ ਨਹੀਂ ਤਾਂ ਦੋਸਤੋ, ਅੱਜ ਕੱਲ੍ਹ ਕਿਸੇ ਦੇ ਘਰ ਜਾਣਾ ਹੋਵੇ ਤਾਂ ਪਹਿਲਾਂ ਦਰਵਾਜ਼ੇ ਦੇ ਉੱਪਰ ਖੜ੍ਹ ਕੇ ਦਰਵਾਜ਼ਾ ਖੜਕਾਉਣਾ ਪੈਂਦਾ ਅਤੇ ਫਿਰ ਆਗਿਆ ਲੈ ਕੇ ਅੰਦਰ ਵੜਨਾ ਪੈਂਦਾ। ਪਰ deomali ਪਿੰਡ ਦੇ ਖੁੱਲ੍ਹੀ ਡੁੱਲੀ ਸੋਚ ਦੇ ਜਿਹੜੇ ਲੋਕ ਨੇ ਉਹ ਇਹਨਾਂ ਚੀਜ਼ਾਂ ਦੇ ਕਰਕੇ ਹੀ ਇਹ ਜਿਹੜਾ ਪਿੰਡ ਆ ਉਹ ਪੂਰੇ ਇੰਡੀਆ ਦੇ ਵਿੱਚ ਮਸ਼ਹੂਰ ਆ। ਇੰਡੀਆ ਤੋਂ ਇਲਾਵਾ ਬਾਹਰਲੇ ਮੁਲਕਾਂ ਤੋਂ ਵੀ ਲੋਕ ਇੱਥੇ ਆਉਂਦੇ ਨੇ। ਪਿੰਡ deomali ਦੇ ਵਿੱਚ ਕੈਂਸਰ ਵਰਗੀ ਜਿਹੜੀ ਬਿਮਾਰੀਆਂ ਨੇ ਉਹਨਾਂ ਦਾ ਇੱਥੇ ਜਿਹੜਾ ਝਾੜਾ ਉਹ ਵੀ ਪੈਂਦਾ। ਉਸ ਦੀ ਵੀਡੀਓ ਦੋਸਤੋ ਆਪਾਂ ਇੱਕ ਅਲੱਗ ਬਣਾਈ ਆ, ਉਹ ਵੀ ਆਪਾਂ ਆਪਣੇ ਇਸੇ ਚੈਨਲ ਦੇ ਉੱਪਰ ਅਪਲੋਡ ਕਰਾਂਗੇ। ਇਸ ਵੀਡੀਓ ਦੇ ਰਾਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ deomali ਦੇ ਵੱਧ ਤੋਂ ਵੱਧ ਜਿਹੜਾ ਵਿਊ ਆ, ਗਲੀਆਂ ਨੇ, ਘਰ ਨੇ, ਉਹਨਾਂ ਚੀਜ਼ਾਂ ਦੀ ਕਵਰੇਜ ਕਰਕੇ ਤੁਹਾਡੇ ਨਾਲ ਸਾਂਝੀ ਕਰ ਸਕੀਏ। ਇੱਥੇ ਆਪਾਂ ਜਿਸ ਤਰ੍ਹਾਂ ਦੋਸਤੋ ਗੱਲ ਕਰ ਰਹੇ ਸੀ ਕਿ ਜਿਹੜੇ ਘਰ ਨੇ ਉਹ ਕੁਝ ਪੁਰਾਣੇ ਘਰ ਨੇ ਤੇ ਕੁਝ ਨਵੇਂ ਵੀ ਬਣਦੇ ਆ। ਜਿਹੜੇ ਪੁਰਾਣੇ ਨੇ ਉਹ ਵੀ ਮਿੱਟੀ ਦੇ ਆ ਤੇ ਜਿਹੜੇ ਅੱਜ ਨਵੇਂ ਵੀ ਲੋਕ ਤਿਆਰ ਕਰਦੇ ਨੇ ਉਹ ਵੀ ਕੱਚੇ ਘਰ ਹੀ ਤਿਆਰ ਕਰਦੇ ਨੇ। ਇੱਥੇ ਆਸੇ-ਪਾਸੇ ਜਿਹੜੀਆਂ ਵਧੀਆ ਜ਼ਮੀਨਾਂ ਨੇ, ਫਸਲਾਂ ਵੀ ਹੁੰਦੀਆਂ ਨੇ ਤੇ ਦੋਸਤੋ ਆਮਦਨ ਦੇ ਸਾਧਨ ਵੀ ਵਧੀਆ ਨੇ ਲੋਕਾਂ ਦੇ ਕੋਲ, ਪਰ ਜਿਹੜੇ ਘਰ ਨੇ ਉਹ ਸਾਰੇ ਅੱਜ ਵੀ ਕੱਚੇ ਦੇਖਣ ਨੂੰ ਮਿਲਦੇ ਨੇ। ਜਿਸ ਤਰ੍ਹਾਂ ਪੁਰਾਣੇ ਘਰਾਂ ਦੇ ਵਿੱਚ ਲੋਕ ਚੁੱਲ੍ਹਿਆਂ ਦੇ ਉੱਪਰ ਰੋਟੀ ਬਣਾਉਂਦੇ ਸੀ, ਉਹ ਸਾਰਾ ਕਲਚਰ ਆ ਜਿਹੜਾ ਅੱਜ ਵੀ ਇਸ deomali ਪਿੰਡ ਦੇ ਵਿੱਚ ਦੇਖਣ ਨੂੰ ਮਿਲਦਾ। ਇਸ ਘਰ ਦੀ ਦੋਸਤੋ ਤੁਹਾਨੂੰ ਛੱਤ ਦਿਖਾ ਰਹੇ ਹਾਂ। ਆਪਾਂ ਅਲੱਗ-ਅਲੱਗ ਘਰਾਂ ਦੀ ਵੀਡੀਓ ਕਲਿੱਪਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਤੋਂ ਪਹਿਲਾਂ ਇੱਕ ਘਰ ਦਿਖਾ ਚੁੱਕੇ ਹਾਂ, ਇਹ ਦੂਸਰਾ ਘਰ ਆ। ਇਸ ਘਰ ਦਾ ਚੌਂਕਾ ਚੁੱਲ੍ਹਾ ਵੀ ਤਾਂ ਤੁਸੀਂ ਨਾਲ ਦੇਖ ਰਹੇ ਹੋ। ਜ਼ਿਆਦਾਤਰ ਲੋਕ ਇੱਥੇ ਖੇਤੀ ਕਰਦੇ ਆ ਜਾਂ ਗਾਵਾਂ ਮੱਝਾਂ ਰੱਖ ਕੇ ਜਿਹੜਾ ਦੁੱਧ ਦੀ ਪੈਦਾਵਾਰ ਉਹ ਵੀ ਕਰਦੇ ਆ। ਤਾਂ ਇੱਥੇ ਆਮ ਘਰਾਂ ਦੇ ਵਿੱਚ ਜਿਹੜੇ ਪਸ਼ੂ ਆ ਉਹ ਵੀ ਵਧੀਆ ਦੇਖਣ ਨੂੰ ਮਿਲਦੇ ਨੇ। ਇਹ ਵੀ ਦੋਸਤੋ ਕਾਫੀ ਵੱਡਾ ਘਰ ਆ, ਘਰ ਦੇ ਵਿੱਚ ਜਿਹੜੇ ਪਸ਼ੂ ਉਹ ਵੀ ਨਜ਼ਰ ਆ ਰਹੇ ਆ। ਤਾਂ ਇੱਥੇ ਲੋਕਾਂ ਦੇ ਵੱਲੋਂ ਵਧੀਆ ਮਿਹਨਤ ਕਰਕੇ ਆ ਜਿਹੜਾ ਉਹ ਗੁਜ਼ਾਰਾ ਕਰਦੇ ਆ। ਇਹ ਨਹੀਂ ਆ ਕਿ ਇਹ ਗਰੀਬੀ ਦੇ ਕਰਕੇ ਕੱਚਾ ਪਿੰਡ ਆ, ਸਗੋਂ ਇਹ ਪਿੰਡ ਅਮੀਰ ਜਿਹੜੇ ਲੋਕਾਂ ਦਾ ਆ, ਅਮੀਰ ਸੋਚ ਵਾਲੇ ਲੋਕਾਂ ਦਾ ਪਿੰਡ deomali ਆ, ਜਿਹੜਾ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਉਸ ਤੋਂ ਬਾਅਦ ਦੋਸਤੋ ਇੱਕ ਘਰ ਤੁਹਾਨੂੰ ਹੋਰ ਆਪਾਂ ਇਸ ਵੀਡੀਓ ਦੇ ਰਾਹੀਂ ਦਿਖਾਉਣੇ ਆ। ਇਹ ਘਰ ਇਸ ਦਾ ਜਿਹੜਾ ਮੇਨ ਦਰਵਾਜ਼ਾ ਜਿੱਥੋਂ ਆਪਾਂ ਐਂਟਰੀ ਕੀਤੀ ਤੇ ਸਾਹਮਣੇ ਖੁੱਲ੍ਹਾ ਡੁੱਲ੍ਹਾ ਵਿਹੜਾ ਤੇ ਤੁਸੀਂ ਘਰ ਦੇਖ ਰਹੇ ਹੋ। ਇਹ ਦੋਸਤੋ ਘਰ ਜਿਸ ਤਰ੍ਹਾਂ ਆਪਣੇ ਇੱਧਰ ਹਵੇਲੀਆਂ ਬਣਾਉਂਦੇ ਆ, ਕੋਠੀਆਂ ਬਣਾਉਂਦੇ ਆ, ਇਹ ਉਸੇ ਤਰ੍ਹਾਂ ਦੇ ਜਿਹੜੇ ਖੁੱਲ੍ਹੇ ਡੁੱਲੇ ਘਰ ਨੇ, ਪਰ ਇਹ ਬਣੇ ਸਾਰੇ ਕੱਚੀ ਮਿੱਟੀ ਦੇ ਹੋਏ ਆ। ਤੇ ਇਹਨਾਂ ਘਰਾਂ ਦੀ ਇੱਕ ਵੱਖਰੀ ਖੂਬਸੂਰਤੀ ਹੋਣ ਕਰਕੇ, ਇੱਕ ਵੱਖਰੀ ਪਛਾਣ ਹੋਣ ਕਰਕੇ ਲੋਕ ਦੂਰੋਂ ਦੂਰੋਂ ਸਪੈਸ਼ਲ ਇਸ ਪਿੰਡ deomali ਨੂੰ ਦੇਖਣ ਆਉਂਦੇ ਨੇ। ਦੋਸਤੋ ਇਹ ਤੁਹਾਨੂੰ ਉਹ ਵਿਊ ਦਿਖਾ ਰਹੇ ਹਾਂ ਜਿੱਥੇ ਅਕਸ਼ੇ ਕੁਮਾਰ ਦੀ ਫਿਲਮ ਦੇ ਸੀਨ ਹੋਏ ਸੀ। ਇਹ ਜਿਹੜਾ ਇਸ ਨੂੰ ਡੈਕੋਰੇਸ਼ਨ ਦਿੱਤੀ ਗਈ ਹੈ, ਇਹ ਉਹਨਾਂ ਦੇ ਵੱਲੋਂ ਦਿੱਤੀ ਗਈ ਆ। ਇਹ ਇੱਥੋਂ ਦਾ ਬਚਪਨ ਪਿੰਡ deomali ਦਾ ਤੁਸੀਂ ਦੇਖ ਰਹੇ ਹੋ। ਮੋਬਾਈਲ ਤੋਂ ਕੋਹਾਂ ਦੂਰ ਇਹ ਲੋਕ ਆਨੰਦ ਮਾਣਦੇ ਨੇ ਆਪਣੀ ਜ਼ਿੰਦਗੀ ਦਾ।
ਇਹ ਦੋਸਤੋ ਦੋ ਤਿੰਨ ਘਰ ਹੋਰ ਨੇ ਜਿਹੜੇ ਤੁਹਾਨੂੰ ਆਪਾਂ ਇਸ ਕਲਿੱਪ ਦੇ ਰਾਹੀਂ ਦਿਖਾਉਣੇ ਆ। ਤਕਰੀਬਨ ਘਰ ਤਾਂ ਸਾਰੇ ਦੋਸਤੋ ਘਰਾਂ ਵਰਗੇ ਹੁੰਦੇ ਆ। ਇਹ ਘਰ ਵੀ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈ ਤਾਂ ਸਾਰਾ ਕੱਚਾ, ਪਰ ਇਸ ਦੀ ਖੂਬਸੂਰਤੀ ਦੇਖੋ, ਇੱਥੋਂ ਪਤਾ ਲੱਗਦਾ ਕਿ ਇਹ ਕਿਸੇ ਚੰਗੇ ਵੱਡੇ ਪਰਿਵਾਰ ਦਾ ਘਰ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਚੁੱਲ੍ਹੇ ਦੇ ਉੱਪਰ ਰਾਤ ਦਾ ਖਾਣਾ ਬਣਦਾ ਤੁਸੀਂ ਇਸ ਵੀਡੀਓ ਰਾਹੀਂ ਦੇਖ ਰਹੇ ਹੋ। ਇਹ ਇੱਥੋਂ ਦਾ ਕਲਚਰ ਆ ਜਿਹੜਾ ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਇੱਥੇ ਬੋਰਡ ਵੀ ਤੁਸੀਂ ਦੇਖ ਰਹੇ ਹੋ ਕਿ ਇੱਥੇ ਸ਼ਰਾਬ ਵਗੈਰਾ ਪੀ ਕੇ ਆਉਣਾ ਮਨ੍ਹਾ ਹੈ। ਇਹ ਉਹ ਥਾਂ ਹੈ ਜਿੱਥੇ ਕੈਂਸਰ ਦਾ ਝਾੜਾ ਲੱਗਦਾ ਹੈ। ਇਸ ਦੀ ਵੀਡੀਓ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਤੁਹਾਨੂੰ ਪਿੰਡ deomali ਦੀ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਦੋਸਤ ਮਿੱਤਰ ਇਹ ਇੱਕ ਵੱਖਰਾ ਜਿਹੜਾ ਕਲਚਰ ਆ ਉਹ ਇਸ ਵੀਡੀਓ ਦੇ ਰਾਹੀਂ ਦੇਖ ਸਕਣ। ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।